ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ ਜੀ। ਤੇ ਅਸੀਂ ਸਾਰੇ ਠੀਕ ਠਾਕ ਹਾਂ ਵਾਹਿਗੁਰੂ ਦੀ ਕਿਰਪਾ ਨਾਲ, ਤੁਸੀਂ ਵੀ ਆਪਣੇ ਘਰਾਂ ਵਿੱਚ ਠੀਕ ਠਾਕ ਹੋਵੋਗੇ ਜੀ। ਤੇ ਅੱਜ ਆਪਾਂ ਨੂੰ ਦਿਖਾਵਾਂਗੇ ਆਪਾਂ ਜਿਹੜੇ ਆਪਣਾ ਬੁਟੀਕ ਦਾ ਕੰਮ ਵੀ ਹੈ, ਨਾਲ ਨਾਲ ਆਪਾਂ ਬਲੌਗ ਵੀ ਪਾਉਂਦੇ ਤੇ ਨਾਲ ਆਪਣਾ ਘਰ 'ਚ ਬੁਟੀਕ ਦਾ ਕੰਮ ਵੀ ਹੈ। ਤੇ ਆਪਾਂ ਅੱਜ ਸੂਟ ਦਿਖਾਉਂਦੇ ਤੁਹਾਨੂੰ ਆਪਾਂ ਨੇ ਬਣਾਏ ਨੇ। ਇਹ ਤਾਂ ਆਪਾਂ ਕਿਸੇ ਵੀ ਤਰ੍ਹਾਂ ਦੇ ਸੂਟ ਬਣਵਾ ਸਕਦੇ ਹੋ ਜੀ। ਪਹਿਲਾ ਸੂਟ ਹੈਗਾ ਇਹ ਵਾਲਾ ਜੀ। ਇਹ ਆਪਾਂ ਨੇ ਉੱਚਾ ਉੱਚਾ ਬਣਾਇਆ ਤੇ ਨਾਲ ਆਹ ਵਾਲੀ ਲੈਸ ਲਾਈ ਹੈ ਘੁੰਗਰੂਆਂ ਵਾਲੀ, ਕਿੰਨੀ ਸੋਹਣੀ ਆ। ਤੇ ਮੂਹਰੇ ਵਾਲੇ ਫਰੰਟ ਪੱਲੇ ਨੂੰ ਲਾਈ ਆ। ਤੇ ਨਾਲ ਇਹਦੇ ਨਾਲ ਹੈਗਾ ਜੀ ਇਹਦੇ ਸ਼ਰਾਰਾ। ਤੇ ਇਹਦੇ ਨਾਲ ਹੈਗਾ ਇਹ ਵਾਲਾ ਆਪਾਂ ਨੇ ਇਹ ਬਰਬਰੀ ਦਾ ਦੁਪੱਟਾ, ਅੱਜ ਕੱਲ੍ਹ ਬਰਬਰੀ ਦੇ ਦੁਪੱਟੇ ਚੱਲ ਰਹੇ ਨੇ ਜੀ। ਆਹ ਦੁਪੱਟਾ ਬਰਬਰੀ ਦਾ ਆਪਾਂ ਲੈਸ ਲਾ ਕੇ ਤਿਆਰ ਕੀਤਾ ਨਾਲ। ਇਸ ਤੋਂ ਬਾਅਦ ਆਹ ਹੈਗਾ ਜੀ ਦੂਜਾ ਸੂਟ। ਇਹ ਸੂਟ ਆਪਣੇ ਆਹ ਵਾਲਾ ਆਪਣੇ ਰੈਡੀਮੇਡ ਤਿਆਰ ਕੀਤਾ ਜੀ। ਤੇ ਇਹਦੇ ਨਾਲ ਹੈਗਾ ਜੀ ਆ ਸਲਵਾਰ ਤੇ ਨਾਲ ਇਹਦੇ ਹੈਗਾ ਜੀ ਆਹ ਵਾਲਾ ਦੁਪੱਟਾ। ਬਹੁਤ ਵਧੀਆ, ਅੱਜ ਕੱਲ੍ਹ ਬਹੁਤ ਸੂਟ ਟ੍ਰੈਂਡ 'ਚ ਚੱਲ ਰਿਹਾ ਜੀ। ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਥੱਲੇ ਇਹਨਾਂ ਦੇ ਮੂਹਰਿਆਂ ਤੇ ਵੀ ਇੱਦਾਂ ਵਰਕ ਉਹਦਾ ਹੋਇਆ, ਕਟ ਵਰਕ ਹੋਇਆ ਹੋਇਆ। ਤੀਜਾ ਵਾਲਾ ਹੈਗਾ ਜੀ ਆਹ ਸੂਟ, ਇਹ ਵੀ ਆਪਾਂ ਨੇ ਜਾਰਜੱਟ ਦਾ ਸਿੰਪਲ ਸੋਬਰ ਫਲਾਵਰਾਂ ਵਾਲਾ ਸਿੰਪਲ, ਤੇ ਪਿੱਛੇ ਜਿੱਪ ਲਾਈ ਆ ਵਾਲੀ, ਤੇ ਨਾਲ ਇਹਦੇ ਹੈਗੀ ਆ ਸਲਵਾਰ ਇਹ ਵਾਲੀ। ਤੇ ਨਾਲ ਹੈਗਾ ਜੀ ਆਹ ਦੁਪੱਟਾ। ਇਹ ਆਪਾਂ ਨੇ ਸੈਮੀ ਚਨੌਨ ਦਾ ਦੁਪੱਟਾ ਤਿਆਰ ਕੀਤਾ ਤੇ ਨਾਲ ਆਹ ਵਾਲੀ ਲੈਸ ਲਾਈ ਤਿਆਰ ਕੀਤਾ। ਇਸ ਤੋਂ ਬਾਅਦ ਹੈਗਾ ਜੀ ਇਹ ਵਾਲਾ ਸੂਟ, ਇਹ ਵੀ ਅੱਜ ਕੱਲ੍ਹ ਬਹੁਤ ਟ੍ਰੈਂਡ 'ਚ ਚੱਲ ਰਿਹਾ, ਮੋਰਨੀ ਵਾਲਾ ਸੂਟ। ਇਹਨਾਂ ਦੀਆਂ ਬਾਹਾਂ ਨੇ, ਬਾਹਾਂ ਵਿੱਚ ਆਪਾਂ ਮੋਤੀਆਂ ਵਾਲੀ ਲੈਸ ਲਾਈ ਆ।
ਤੇ ਨਾਲ ਸਲਵਾਰ ਆ, ਸਲਵਾਰ ਤੇ ਵੀ ਮੋਤੀਆਂ ਦਾ ਵਰਕ, ਇਹ ਵੀ ਮੋਤੀਆਂ ਦਾ ਨਾਲ ਸਲਵਾਰ ਤੇ ਵੀ, ਤੇ ਨਾਲ ਹੈਗਾ ਜੀ ਆਹ ਦੁਪੱਟਾ। ਜੇ ਤੁਸੀਂ ਵੀ ਸਾਥੋਂ ਕਿਸੇ ਵੀ ਤਰ੍ਹਾਂ ਦੇ ਕੱਪੜੇ ਤਿਆਰ ਕਰਵਾਉਣਾ ਹੋਵੇ, ਵਰਕ ਕਰਾਉਣਾ ਹੋਵੇ, ਹੈਂਡ ਵਰਕ, ਥਰੈਡ ਵਰਕ, ਕਿਸੇ ਵੀ ਤਰ੍ਹਾਂ ਦਾ ਤੁਸੀਂ ਸਾਥੋਂ ਕੱਪੜੇ ਤਿਆਰ ਕਰਾ ਸਕਦੇ ਹੋ ਜੀ। ਤੇ ਅਸੀਂ ਬਾਹਰ ਵੀ ਕੋਰੀਅਰ ਕਰਦੇ ਹਾਂ, ਬਾਹਰ ਅਮਰੀਕਾ, ਕੈਨੇਡਾ, ਜਿੱਥੇ ਵੀ ਤੁਸੀਂ ਆਪਣੇ ਬੈਠੇ ਘਰ ਬੈਠੇ ਬੈਠੇ ਤੁਸੀਂ ਸਾਥੋਂ ਆਰਡਰ ਦੇ ਕੇ ਕੱਪੜੇ ਤਿਆਰ ਕਰਵਾ ਸਕਦੇ ਹੋ ਜੀ। ਤੇ ਜੇ ਸਾਡੀ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੇ ਮਿੰਟ ਦੀ ਹੋ ਗਈ?